ਦੁਨੀਆ ਦੇ ਵਿੱਚ ਵੱਡੇ ਤੋਂ ਵੱਡਾ ਵਿਦਵਾਨ ਵੀ ਮੈਂ ਤੁਹਾਡੇ ਸਾਹਮਣੇ ਖੜਾ ਕਰਦਾ ਨਾ, ਤਾਂ ਮੈਨੂੰ ਲੱਗਦਾ ਉਹ ਵੀ ਨਹੀਂ ਪੁੱਛੇਗਾ ਕਦੇ ਆਪਣੀ ਮਦਰ ਨੂੰ।
ਹਾਂਜੀ, ਕਿਉਂ ਨਹੀਂ ਪੁੱਛੇਗਾ ਜੀ?
ਨਹੀਂ ਪੁੱਛੇਗਾ, ਕਿਉਂਕਿ
ਪੁੱਛੇਗਾ ਕੌਣ ਫਿਰ? ਕਿਹੜੇ ਟਰੈਕ ਤੇ ਅਸੀਂ ਤੁਰੇ ਫਿਰਦੇ ਹਾਂ? ਸਾਨੂੰ ਟੱਟੀ ਕਹਿਣ 'ਚ ਸ਼ਰਮ ਆਉਣ ਲੱਗ ਗਈ ਯਾਰ, ਕਿਹੜੇ ਟਰੈਕ ਤੇ ਆਪਾਂ?
ਤੁਸੀਂ ਕਦੇ ਆਪਣੀ ਪੋਸਟਾਂ ਦੇ ਕਮੈਂਟ ਪੜ੍ਹੇ ਨੇ?
ਮੈਂ ਪੜ੍ਹੇ ਨੇ, ਬਿਲਕੁਲ ਪੜ੍ਹੇ ਨੇ।
ਮਾਣ ਹੁੰਦਾ ਇੰਨੇ ਇੰਨੀਆਂ ਗਾਲਾਂ ਖਾ ਕੇ?
ਉਹ ਬੰਦੇ ਦਾ ਕਮੈਂਟ ਸੀਗਾ ਵੀ ਇਹਨੂੰ ਕਹਿ ਆਪਦੀ ਭੈਣ ਨੂੰ ਵੀ ਪੁੱਛ ਲੂ ਵੀ। ਮੈਂ ਉਹਦੇ ਵਿੱਚ ਇਹ ਕਿਹਾ ਵੀ ਮਦਰ ਨੂੰ ਪੁੱਛੋ ਵੀ ਲਾਈਫ ਕਿਵੇਂ ਹੈ। ਤੁਸੀਂ ਕਮੈਂਟ ਖੋਲ ਕੇ ਦੇਖੋ, ਬੰਦੇ ਕਹਿ ਰਹੇ ਨੇ ਆਪਦੇ ਚਾਚੇ ਨੂੰ ਪੁੱਛ ਲਈ ਵੀ ਚਾਚੀ ਠੀਕ ਆ।
ਤੁਸੀਂ ਉਸ ਰੀਲ ਦੇ ਵਿੱਚ ਇਹ ਜ਼ਿਕਰ ਕੀਤਾ ਕਿ ਮੈਂ ਆਪਣੀ ਮਦਰ ਨੂੰ ਖੁੱਲ੍ਹ ਕੇ ਪੁੱਛ ਸਕਦਾ ਵੀ ਇਸ ਤਰੀਕੇ ਦਾ ਕਿਹੜਾ ਪੁੱਤ ਆ ਜਿਹੜਾ ਆਪਣੀ ਮਾਂ ਨੂੰ ਪੁੱਛ ਲੈਂਦਾ?
ਫਿਰ ਮੈਂ ਤੁਹਾਨੂੰ ਇੱਕ ਮੈਂ ਹੈਗਾ ਜੀ,
ਕਿਹੜਾ ਪੁੱਤ ਆ? ਮੈਨੂੰ ਇੱਕ ਪੁੱਤ ਦਿਖਾ ਦਿਓ। ਨਹੀਂ, ਤੁਹਾਡੀ ਤਾਂ ਗੱਲ ਹੀ ਵੱਖਰੀ ਹੈ ਨਾ, ਤੁਹਾਨੂੰ ਤਾਂ ਮੈਂ ਕਹਿ ਨਹੀਂ ਰਿਹਾ, ਤੁਸੀਂ ਹੋਰ ਬੰਦੇ ਦਿਖਾਓ ਨਾ।
ਹਾਂਜੀ ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਤੁਹਾਡਾ ਸਵਾਲ ਬੜਾ ਸਹੀ ਆ ਵੀ ਕਿਹੜੇ ਪੁੱਤ ਨੇ, ਤੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਫਿਰ ਪੁੱਛੀਏ ਕਿਹਨੂੰ ਜੀ?
ਨਹੀਂ, ਇਹ ਪੁੱਛਣਾ ਹੀ ਕਿਉਂ ਆਪਾਂ? ਮੇਰੀ ਗੱਲ ਸੁਣੋ, ਸੌ ਚੀਜ਼ਾਂ ਦਾ ਓਹਲਾ ਹੁੰਦਾ, ਬੰਦੇ ਨੂੰ ਸਮਝਾਉਣ ਦੇ ਤਰੀਕੇ ਬਹੁਤ ਹੋ ਸਕਦੇ ਨੇ।
ਠੀਕ ਹੈ ਜੀ।
ਆਪਾਂ ਡਾਇਰੈਕਟ ਥੋੜ੍ਹਾ ਨਾ ਪੁੱਛਣਾ ਤੁਹਾਨੂੰ ਪੀਰੀਅਡ ਆਉਂਦੇ ਕਿ ਨਹੀਂ ਆਉਂਦੇ, ਤੁਹਾਨੂੰ ਮੰਮੀ ਕੀ ਪ੍ਰੋਬਲਮ ਆ, ਇੱਦਾਂ ਕੌਣ ਪੁੱਛਦਾ ਆ?
ਆਪਾਂ ਨੂੰ ਪੁੱਛਣ 'ਚ ਹਰਜ ਵੀ ਕੀ ਆ ਜੇ?
ਆਪਾਂ ਨੂੰ ਜੇ ਸਕੂਲ ਦੇ ਵਿੱਚ ਲਾਇਆ, ਘਰ ਦੇ ਵਿੱਚ ਆਪਾਂ ਪੜ੍ਹੇ ਆ, ਯੂਨੀਵਰਸਿਟੀ ਦੇ ਵਿੱਚ ਜਾ ਕੇ ਡਿਗਰੀਆਂ ਹੱਥ ਦੇ ਵਿੱਚ ਲਈਆਂ ਨੇ, ਤਾਂ ਇਹ ਟੱਟੀ ਜਾਂ ਕੁਛ ਇਸ ਤਰੀਕੇ ਦੀ ਸ਼ਬਦਾਵਲੀ ਬੋਲਣ ਵਾਸਤੇ ਥੋੜ੍ਹਾ ਲਈਆਂ ਨੇ।
ਹਾਂਜੀ ਹਾਂਜੀ ਹਾਂਜੀ
ਬੰਦੇ ਨੂੰ ਤਰੀਕੇ ਸਮਝਾਉਣ ਦੇ ਬਹੁਤ ਹੁੰਦੇ ਨੇ। ਹੁਣ ਜੇ ਤੁਸੀਂ ਇੱਕ ਜ਼ਿਕਰ ਕੀਤਾ ਸੀ ਵੀ ਬੰਦਾ ਜਿਹੜਾ ਫਰੈਂਚ ਜਾਣਦਾ ਆ, ਉਹਨੂੰ ਫਰੈਂਚ ਦੇ ਵਿੱਚ ਨਹੀਂ ਦੱਸਾਂਗੇ ਤਾਂ ਉਹਨੂੰ ਪੰਜਾਬੀ ਦੇ ਵਿੱਚ ਦੱਸਾਂਗੇ।
ਹਾਂਜੀ
ਹੁਣ ਜਿਹੜੇ ਬੰਦੇ ਪੰਜਾਬੀ ਜਾਣਦੇ ਨੇ, ਮੈਨੂੰ ਨਹੀਂ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਕੋਈ ਐਸਾ ਬਜ਼ੁਰਗ ਵੀ ਹੋਊਗਾ ਜਿਹੜਾ ਤੁਹਾਡੀ ਕੋਈ ਚੀਜ਼ ਨੂੰ ਸਮਝ ਨਾ ਸਕੇ ਬਿਨਾਂ ਉਸ ਸ਼ਬਦ ਨੂੰ ਕਹੇ ਹੋਏ।
ਹਾਂਜੀ ਜੀ ਠੀਕ ਹੈ ਜੀ।
ਫਿਰ ਉਹ ਸ਼ਬਦ ਬੋਲਣ ਦੀ ਕੀ ਲੋੜ ਹੈ?
ਬਾਈ ਜੀ ਮਸਲਾ ਇੱਥੇ ਇਹੀ ਆ ਵੀ ਸਾਡੇ ਵਾਸਤੇ ਉਹ ਸ਼ਬਦ ਕੀਮਤੀ ਹੋ ਗਿਆ ਵੀ ਤੂੰ ਸ਼ਬਦ ਦਾ ਬੋਲ ਕਿਵੇਂ ਦਿੱਤਾ।
ਨਹੀਂ, ਸ਼ਬਦ ਕੀਮਤੀ ਨਹੀਂ ਹੋਇਆ ਮੇਰਾ ਸਮਝ, ਮੈਂ ਸਮਝਾਉਣ ਦੀ ਕੋਸ਼ਿਸ਼ ਇਹ ਕਰ ਰਿਹਾ ਕਿ ਸਮਝਾਉਣ ਦਾ ਤਰੀਕਾ ਹੁੰਦਾ ਆ।
ਮੇਰੀ ਗੱਲ ਸਮਝੋ, ਮੈਂ ਗੱਲ ਉਹੀ ਕਹਿਣਾ ਨਾ, ਮੈਂ ਉਹੀ ਗੱਲ ਕਰਦਾ, ਮਸਲਾ ਇੱਥੇ ਇਹੀ ਫਸ ਗਿਆ ਨਾ ਵੀ ਅਸੀਂ ਟੱਟੀ ਕਿਉਂ ਕਹਿਤਾ,
ਨਹੀਂ, ਮੈਂ ਸਿਰਫ ਉਸ ਉਸ ਚੀਜ਼ ਤੇ ਨਹੀਂ ਲੱਗ ਰਿਹਾ।
ਪੀਰੀਅਡਸ ਅਸੀਂ ਇਸ ਗੱਲ ਨੂੰ ਕਿਉਂ ਕਹਿਤਾ ਵੀ ਮੇਰੀ ਗੱਲ ਤਾਂ ਸਮਝੋ।
ਹਾਂ, ਮੈਂ ਸਿਰਫ ਟੱਟੀ ਵਾਲੀ ਗੱਲ ਤੇ ਨਹੀਂ ਲੜ ਰਿਹਾ, ਮੈਂ ਸਿਰਫ ਇਸ ਚੀਜ਼ ਤੇ ਗੱਲ ਕਰ ਰਿਹਾ ਕਿ ਜਿਹੜੀ ਆਪਾਂ ਮਦਰ ਨੂੰ ਤੁਸੀਂ ਗੱਲ ਵੀ ਮੈਂ ਡਾਇਰੈਕਟ ਪੁੱਛ ਸਕਦਾ ਹਾਂ, ਵੀ ਤੁਸੀਂ ਸੋਚ ਸਕਦੇ ਵੀ ਇਸ ਚੀਜ਼ ਦਾ ਇੰਪੈਕਟ ਕਿੰਨਾ ਗਲਤ ਜਾਊਗਾ ਲੋਕਾਂ ਤੇ।
ਹਾਂਜੀ ਹਾਂਜੀ ਵੀਰੇ, ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਤੁਹਾਡੇ ਤੋਂ। ਕੱਲ੍ਹ ਨੂੰ ਤੁਹਾਡੀ ਮਦਰ ਦੇ ਪੀਰੀਅਡਸ ਅਬਨੋਰਮਲ ਹੋਣ, ਉਹਨਾਂ ਨੂੰ ਪੀ ਸੀ ਓ ਡੀ ਪੀ ਸੀ ਓ ਐਸ ਦੀ ਦਿੱਕਤ ਆਵੇ, ਉਹਨਾਂ ਦੇ ਹਾਰਮੋਨਸ ਇਨਬੈਲੈਂਸ ਹੋਣ, ਉਹ ਚਿੜਚਿੜੇ ਹੋਣ, ਉਹਨਾਂ ਦਾ ਸੁਭਾਅ ਸਹੀ ਨਾ ਰਵੇ, ਸੋਸ਼ਲ ਸਰਕਲ ਉਹਨਾਂ ਦਾ ਡਿਸਟਰਬ ਹੁੰਦਾ ਜਾਵੇ, ਤੇ ਉਹਨੂੰ ਤੁਸੀਂ ਤਾਂ ਪੁੱਛੋ ਨਾ, ਕਿਉਂਕਿ ਤੁਸੀਂ ਕਹਿੰਦੇ ਹੋ ਵੀ ਨਹੀਂ ਪੀਰੀਅਡਸ ਨੂੰ ਮੈਂ ਪੀਰੀਅਡਸ ਨਹੀਂ ਕਹਿ ਸਕਦਾ। ਮੈਂ ਆਪਦੀ ਜੇ ਆਪਣੀ ਮਦਰ ਨੂੰ ਪੀਰੀਅਡਸ ਨਾ ਆਉਂਦੇ ਹੁੰਦੇ ਬਾਈ ਜੀ, ਆਪਾਂ ਇੱਥੇ ਦੁਨੀਆ 'ਤੇ ਨਹੀਂ ਹੋਣਾ ਸੀ, ਕੋਈ ਲਹਿਦੇ ਨਹੀਂ ਆਪਾਂ ਜੰਪੇ। ਜੇ ਅਸੀਂ ਅਸੀਂ ਗੱਲ ਕਰਦੇ ਹਾਂ ਬਾਈ ਜੀ ਸਮਾਜ ਦੀ, ਤਾਂ ਅਸੀਂ ਇੰਨੀ ਹਿੰਮਤ ਰੱਖੀਏ ਵੀ ਅਸੀਂ ਆਪਦੇ ਮਦਰ ਤੇ ਆਪਦੇ ਫਾਦਰ, ਜਿਹੜਾ ਸਾਡਾ ਸੱਚਾ ਰੱਬ ਆ, ਜਿਹਨੇ ਸਾਨੂੰ ਇਸ ਦੁਨੀਆ 'ਤੇ ਲਿਆਂਦਾ, ਉਹਦਾ ਸ਼ੁਕਰਾਨਾ ਹੀ ਕਰ ਲਈਏ।
ਸਮਾਜ
ਪਰ ਜਿਹੜੇ ਆਪਾਂ ਗੱਲਾਂ ਕਰਦੇ ਹਾਂ ਸਮਾਜ ਦੀਆਂ, ਸਾਡੇ ਹਾਲਾਤ ਇਹ ਨੇ ਵੀ ਜਿਹੜੇ ਬੰਦੇ ਇੱਥੇ ਅੱਜ ਆਪਾਂ ਕਹਿ ਦਈਏ ਇਨਫਲੂਐਂਸਰ ਨੇ, ਬਹੁਤ ਵੱਡੇ ਕਲਾਕਾਰ ਨੇ, ਗੀਤਕਾਰ ਨੇ, ਉਹ ਕਹਿਣ ਵੀ ਮੇਰੇ ਨਾਲ ਫੋਟੋ ਕਰਾਉਣੀ, ਇੱਧਰੋਂ ਮਾਂ-ਬਾਪ ਕਹਿਣ ਵੀ ਮੈਨੂੰ ਪਾਣੀ ਦਾ ਗਲਾਸ ਦੇ ਦੇ। ਤੇ ਇਹ ਜਿਹੜੇ ਸੱਭਿਆਚਾਰ ਸੰਭਾਲਣ ਵਾਲੇ ਬੰਦੇ ਨੇ, ਇਹਨਾਂ ਚੋਂ ਮੈਂ ਕਈ ਪ੍ਰੈਕਟੀਕਲੀ ਅੱਖੋਂ ਦੇਖੇ ਨੇ ਬੰਦੇ। ਉੱਧਰ ਮਾਂ ਗਲਾਸ ਤਾਂ ਮੰਗੀ ਜਾਂਦੀ ਹੈ ਪਾਣੀ, ਉਹ ਕਹਿੰਦੇ ਮਾਤਾ ਕੋਈ ਨਹੀਂ, ਤੂੰ ਆਪੇ ਤੁਰ ਫਿਰ ਕੇ ਔਖਾ ਸੌਖਾ ਗੋਡੇ ਤੇਰੇ ਦੁਖਦੇ ਹੋਣ, ਘਰੇ ਦੁਖਦੇ ਹੋਣਗੇ, ਮੈਂ ਤਾਂ ਉੱਥੇ ਚੱਲਿਆ ਆਪਦੀ ਫੋਟੋ ਕਰਾਉਣ। ਕਿਉਂ? ਸਮਾਜ ਨੂੰ ਦਿਖਾਉਣਾ ਮੇਰੀ ਤਾਂ ਇਹਦੇ ਨਾਲ ਫੋਟੋ ਆ। ਇਹਨੂੰ ਤੁਸੀਂ ਕਿਰਦਾਰ ਕਹਿੰਦੇ ਹੋ? ਇਹਨੂੰ ਆਪਾਂ ਮੰਨਦੇ ਵੀ ਹਾਂ ਵੀ ਸਾਡਾ ਪੰਜਾਬੀਆਂ ਦਾ ਕਿਰਦਾਰ ਬੜਾ ਉੱਚਾ। ਕਿਹੜੇ ਟਰੈਕ ਤੇ ਅਸੀਂ ਤੁਰੇ ਫਿਰਦੇ ਹਾਂ? ਸਾਨੂੰ ਟੱਟੀ ਕਹਿਣ 'ਚ ਸ਼ਰਮ ਆਉਣ ਲੱਗ ਗਈ ਯਾਰ, ਕਿਹੜੇ ਟਰੈਕ ਤੇ ਆਪਾਂ?
ਤੁਸੀਂ ਕਦੇ ਆਪਣੀ ਪੋਸਟਾਂ ਦੇ ਕਮੈਂਟ ਪੜ੍ਹੇ ਨੇ?
ਮੈਂ ਪੜ੍ਹੇ ਨੇ, ਬਿਲਕੁਲ ਪੜ੍ਹੇ ਨੇ।
ਮਾਣ ਹੁੰਦਾ ਇੰਨੇ ਇੰਨੀਆਂ ਗਾਲਾਂ ਖਾ ਕੇ?
ਕਿਹੜੇ ਤੁਸੀਂ ਇੱਕ ਗੱਲ ਦਾ ਕਮੈਂਟ ਦੱਸੋ, ਆਪਾਂ ਉਹਦੇ ਉੱਤੇ ਗੱਲ ਕਰਦੇ ਹਾਂ।
ਨਹੀਂ, ਬਹੁਤ ਗਾਲਾਂ ਨੇ, ਮੈਂ ਹੁਣ ਸ਼ਬਦਾਵਲੀ ਕੀ ਵਰਤਾਂ?
ਮੈਨੂੰ ਮੈਂ ਤੁਹਾਨੂੰ ਦੱਸਦਾ, ਇੱਕ ਬੰਦੇ ਦਾ ਕਮੈਂਟ ਸੀਗਾ, ਮੈਂ ਪੜ੍ਹਿਆ, ਮੈਂ ਤੁਹਾਨੂੰ ਦੱਸਦਾ, ਮੈਂ ਪਰਸਨਲੀ ਪੜ੍ਹਿਆ।
ਕੋਈ ਇੱਕ ਹੋਵੇ ਤਾਂ ਤਾਂ ਮੈਂ ਕਹਾਂ।
ਉਹ ਬੰਦੇ ਦਾ ਕਮੈਂਟ ਸੀਗਾ ਵੀ ਇਹਨੂੰ ਕਹਿ ਆਪਦੀ ਭੈਣ ਨੂੰ ਵੀ ਪੁੱਛ ਲੂ ਵੀ ਰਾਤ ਕਿਵੇਂ ਗਈ।
ਹੂੰ
ਠੀਕ ਹੈ ਜੀ, ਮੇਰੀ ਇੱਕ ਗੱਲ ਦਾ ਜਵਾਬ ਦਿਓ ਤੁਸੀਂ। ਮੈਂ ਉਹਦੇ ਵਿੱਚ ਇਹ ਕਿਹਾ ਵੀ ਮਦਰ ਨੂੰ ਪੁੱਛੋ ਵੀ ਤੁਹਾਡੀ ਸੈਕਸ਼ੂਅਲ ਲਾਈਫ ਕਿਵੇਂ ਆ। ਹੁਣ ਉੱਥੇ ਤੁਸੀਂ ਮੇਰੇ ਤੇ ਤਾਂ ਪਾਤਾ ਚੋਲਾ ਵੀ ਠੀਕ ਆ ਯਾਰ, ਇਹ ਤਾਂ ਸੱਭਿਆਚਾਰ ਨੂੰ ਕਰਤਾ ਖਰਾਬ। ਤੇ ਜਿਹੜਾ ਬੰਦਾ ਇਹ ਕਮੈਂਟ ਕਰ ਰਿਹਾ ਵੀ ਆਪਦੀ ਭੈਣ ਨੂੰ ਪੁੱਛ ਲਈ ਵੀ ਰਾਤ ਕਿਵੇਂ ਗਈ, ਇਹ ਸਾਡੇ ਸੱਭਿਆਚਾਰ ਦੇ ਦੇਖੋ ਐਵੀਡੈਂਸ ਦੇ ਰਹੇ ਨੇ ਵੀ ਜੋਦੇ ਤੂੰ ਟੈਨਸ਼ਨ ਨਾ ਲੈ, ਤੂੰ ਤਾਂ ਫੇਰ ਵੀ ਸਿੱਧ ਰਿਹਾ, ਤੇਰੇ ਤੋਂ ਅਸੀਂ ਬਹੁਤ ਹੋਰ ਵਿਗੜੇ। ਤੁਸੀਂ ਕਮੈਂਟ ਖੋਲ ਕੇ ਦੇਖੋ, ਤੁਸੀਂ ਕਮੈਂਟ ਖੋਲ ਕੇ ਦੇਖੋ, ਬੰਦੇ ਕਹਿ ਰਹੇ ਨੇ ਆਪਦੇ ਚਾਚੇ ਨੂੰ ਪੁੱਛ ਲਈ ਵੀ ਚਾਚੀ ਠੀਕ ਆ।
ਹੂੰ
ਤੇ ਮੈਂ ਜੇ ਇਹ ਗੱਲ ਕਹਿਣਾ ਵੀ ਆਪਦੀ ਮਦਰ ਨੂੰ ਪੁੱਛ ਲਓ ਤੁਹਾਨੂੰ ਪੀਰੀਅਡਸ ਆ ਰਹੇ ਨੇ ਕਿ ਨਹੀਂ ਆ ਰਹੇ, ਉੱਥੇ ਸਾਡੇ ਸੋਸ਼ਲ ਸੁਸਾਇਟੀ ਪ੍ਰੈਸ਼ਰ ਸਾਡੇ ਖੋਪੜੀ ਦੇ ਉੱਤੇ ਐਡਾ ਆ ਜਾਂਦਾ, ਐਡੇ ਕੁ ਜ਼ਿਆਦਾ ਇਹ ਬੰਦੇ ਡਿਪਰੈਸ਼ਨ 'ਚ ਨੇ ਵੀ ਇਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ, ਔਰ ਇਹ ਆਪਦਾ ਸੋਸ਼ਲ ਸਟੇਟਸ ਦਿਖਾਉਣ ਵਾਸਤੇ ਕਮੈਂਟ ਕਰਦੇ ਨੇ। ਤੇ ਉਹ ਜਿਹੜੀ ਚੀਜ਼ ਕਮੈਂਟ ਕੀਤੀ ਆ ਉਹ 'ਚ ਤੁਸੀਂ ਕਿੰਨਾ ਕੁ ਮੈਡਲ ਲੈ ਲਿਆ ਜੀ? ਤੁਸੀਂ ਕਰਦੇ ਵੀ ਜੋਦੇ ਬਾਈ ਤੈਨੂੰ ਆਹ ਗੱਲ ਨਹੀਂ ਕਰਨੀ ਚਾਹੀਦੀ, ਮੈਂ ਸਮਝਦਾ ਵੀ ਯਾਰ ਬੰਦਾ ਇੰਟਲੈਕਚੁਅਲੀ ਸਮਝ ਕੇ ਗੱਲ ਕਰ ਰਿਹਾ, ਮੇਰੀ ਟੱਟੀ ਬੋਲਣ ਤੇ ਜੇ ਇਹਨੂੰ ਆਪੱਤੀ ਆ ਤਾਂ ਇਹਦਾ ਮਤਲਬ ਇਹ ਤਾਂ ਸਹੀ ਵਰਡ ਯੂਜ਼ ਕਰਦਾ ਹੋਊਗਾ, ਇਹ ਤਾਂ ਸਹੀ ਸ਼ਬਦ ਯੂਜ਼ ਕਰਦਾ ਹੋਊਗਾ, ਤੁਸੀਂ ਮੇਰੇ 'ਚ ਕਸੂਰ ਕੱਢ ਰਹੇ ਹੋ, ਫਿਰ ਤਾਂ ਇਹੀ ਮਤਲਬ ਆ ਨਾ ਬਾਈ ਜੀ ਤੁਸੀਂ ਚੰਗੇ ਵਰਡ ਯੂਜ਼ ਕਰਦੇ ਹੋਵੋਗੇ, ਕੀ ਖਿਆਲ?
ਹੂੰ ਹੂੰ
ਤੇ ਤੁਹਾਡੇ ਵਰਡ ਤੁਸੀਂ ਉੱਥੇ ਕਮੈਂਟ ਦੇ ਵਿੱਚ ਪੜ੍ਹ ਕੇ ਦੇਖੋ ਤਾਂ ਜਿਹੜੇ ਬੰਦੇ ਕਹਿੰਦੇ ਆ ਸੱਭਿਆਚਾਰ ਤੇ ਜੇ ਉਹ, ਜਿਹੜੇ ਬੰਦੇ ਮੈਨੂੰ ਗਾਲਾਂ ਕੱਢ ਰਹੇ ਨੇ ਉਹ ਸਿਰਫ ਸੋਸ਼ਲ ਸਟੇਟਸ ਮੇਨਟੇਨ ਕਰ ਰਹੇ ਨੇ।
ਨਹੀਂ ਕਈਆਂ
ਮੈਂ ਪ੍ਰੈਕਟੀਕਲ ਇੱਕ ਗੱਲ ਦੱਸਦਾ, ਸਾਡੇ ਕੋਲ ਇੱਕ ਬੱਚਾ ਆਇਆ ਜੀ, ਤਕਰੀਬਨ ਉਹ ਬੱਚੇ ਦੀ ਹੁਣ ਹਾਸੇ ਵਾਲੀ ਗੱਲ ਆ, ਚੌਵੀ ਪੱਚੀ ਸਾਲ ਦੀ ਮੁੰਡੇ ਦੀ ਉਮਰ ਹੋਣੀ ਹੈ, ਸੈਕਸ਼ੂਅਲ ਟਾਈਮਿੰਗ ਵਾਸਤੇ ਦਵਾਈ ਲੈਣ ਆਇਆ। ਜਿਹੜੀ ਮੈਂ ਤੁਹਾਨੂੰ ਗੱਲ ਵੀ ਕੀ ਆ, ਮੈਂ ਕਹਿਣ ਨੂੰ ਤਾਂ ਤੁਹਾਨੂੰ ਇਹ ਵੀ ਕਹਿ ਸਕਦਾ ਸੀ ਵੀ ਤੁਸੀਂ ਜੀ ਮੇਰੇ ਕੋਲੇ ਆਓ, ਮੈਂ ਪਰਚੀਆਂ ਕੱਟੂੰਗਾ, ਤੁਹਾਡੇ ਤੋਂ ਇੱਕ ਇੱਕ ਬੰਦੇ ਦੀ ਪਰਚੀ ਦੇ ਪੈਸੇ ਲਊਂਗਾ, ਤੁਹਾਨੂੰ ਦਵਾਈਆਂ ਦਊਂਗਾ। ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਮੇਰੇ ਕੋਲੇ ਤਾਂ ਆਉਣ ਦੀ ਲੋੜ ਨਹੀਂ, ਪਹਿਲਾਂ ਆਪਦੇ ਘਰੇ ਹੱਲ ਕਰ ਲਓ ਭਾਈ, ਤੁਹਾਡੇ ਘਰੇ ਤੁਹਾਡਾ ਘਰ ਤੁਹਾਡੀ ਸਭ ਤੋਂ ਵੱਡਾ ਸਭ ਤੋਂ ਵੱਡਾ ਵੈਲ ਵਿਸ਼ਰ ਆ। ਦੂਜੀ ਗੱਲ, ਹੁਣ ਜਦੋਂ ਬੱਚਾ ਆਇਆ ਚੌਵੀ ਪੱਚੀ ਸਾਲ ਦਾ, ਉਹਨੇ ਚਲੋ ਦਵਾਈ ਲੈਣ ਆਇਆ, ਸੈਕਸ਼ੂਅਲ ਟਾਈਮਿੰਗ ਵਾਸਤੇ ਮੁੰਡਾ ਦਵਾਈ ਲੈਣ ਆਇਆ, ਸਾਡੇ ਨਾਲ ਬੈਠਿਆ।
ਤੇ ਮੈਂ ਕਿਹਾ ਵੀ ਕਿਵੇਂ ਜਾਣਦਾ ਮੈਨੂੰ, ਕਿਵੇਂ ਜਾਣਦੇ ਹੋ ਤੁਸੀਂ? ਉਹ ਕਹਿੰਦਾ ਭਾਜੀ ਤੁਹਾਨੂੰ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ। ਮੈਂ ਕਿਹੜੀ ਰੀਲ ਤੋਂ? ਕਹਿੰਦਾ ਅਮਨ ਔਜਲੇ ਵਾਲੀ ਭਾਜੀ, ਉਹ ਕੱਚ ਦੇ ਗਲਾਸ ਵਾਲੀ ਗੱਲ ਤੋਂ ਮੈਂ ਤੁਹਾਨੂੰ ਦੇਖਿਆ ਸੀਗਾ। ਮੈਂ ਕਿਹਾ ਠੀਕ ਹੈ ਜੀ। ਮੈਂ ਕੋਈ ਕਮੈਂਟ ਕਮੈਂਟ ਕੀਤਾ ਫਿਰ ਉਹ 'ਤੇ? ਕਹਿੰਦਾ ਕੀਤਾ ਭਾਜੀ। ਮੈਂ ਦਿਖਾਇਓ ਕਮੈਂਟ। ਕਹਿੰਦਾ ਭਾਈ ਕਮੈਂਟ ਨਹੀਂ ਦਿਖਾਉਣਾ। ਮੈਂ ਕਿਉਂ? ਕਹਿੰਦਾ ਭਾਈ ਗਾਲਾਂ ਲਿਖਿਆ ਸੀ। ਤੇ ਮੈਂ ਕਿਹਾ ਵੀਰੇ ਜੇ ਤੂੰ ਗਾਲਾਂ ਲਿਖਦਾ ਫਿਰ ਮੇਰੇ ਕੋਲੇ ਕੀ ਕਰਦਾ? ਮੈਂ ਤਾਂ ਉਹ ਬੰਦਾ ਜਿਹਨੂੰ ਤੂੰ ਗਾਲਾਂ ਕੱਢ ਰਿਹਾ, ਫਿਰ ਤੂੰ ਮੇਰੇ ਕੋਲ ਕੀ ਕਰਨਾ ਆ? ਛੱਡ ਦੇ, ਤੂੰ ਚੱਕਰ 'ਚ ਕਾਹਨੂੰ ਪਿਆ? ਉਹ ਕਹਿੰਦਾ ਬਾਈ ਜੀ ਤੁਹਾਨੂੰ ਸਹੀ ਦੱਸੀਏ, ਬਾਕੀ ਸਾਰੀ ਦੁਨੀਆ ਇਹੀ ਚੱਕਰ 'ਚ ਪਈ ਹੈ ਵੀ ਬੰਦਾ ਆਵੇ ਤੇ ਦਵਾਈ ਮੜ ਕੇ ਤੋਰ ਦਈਏ। ਸਾਨੂੰ ਕਿਤੋਂ ਨਾ ਕਿਤੋਂ ਅੰਦਰੋਂ ਲੱਗਿਆ ਵੀ ਯਾਰ ਇਹ ਬੰਦੇ ਕੋਲੇ ਜਾਵਾਂਗੇ ਤਾਂ ਇਹ ਸਾਨੂੰ ਜੈਨੂਅਨਲੀ ਗਾਈਡ ਵੀ ਕਰ ਦੂਗਾ, ਜੇ ਦਿੱਕਤ ਪਰੇਸ਼ਾਨੀ ਹੋਊਗੀ ਤਾਂ ਜਿੰਨੀ ਲੋੜ ਹੋਊਗੀ ਓਨੀ ਦਵਾਈ ਦੇ ਦੂਗਾ। ਇਹ ਸਾਡੇ ਪ੍ਰੈਕਟੀਕਲ ਅਜਮਾਈਆਂ ਹੋਈਆਂ ਚੀਜ਼ਾਂ ਨੇ।